ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਫ੍ਰੈਂਚ ਬੋਲਣ ਵਾਲੇ ਦੇ ਲਈ Canada ਦਾ ਵੱਡਾ ਐਲਾਨ, PNP ਅਤੇ ਪਾਇਲਟ ਪ੍ਰੋਗਰਾਮ ਰਾਹੀਂ ਮਿਲਣਗੇ ਨਵੇਂ PR ਮੌਕੇ। 2028 ਤੱਕ ਫਰੈਂਕੋਫੋਨ PR ਟੀਚਾ 10.5% ਕਰਨ ਦੀ ਯੋਜਨਾ। Canada ਦਾ ਇਮੀਗ੍ਰੇਸ਼ਨ ਸਿਸਟਮ ਭਾਰੀ ਦਬਾਅ ਹੇਠ, IRCC ਕੋਲ 10 ਲੱਖ ਤੋਂ ਵੱਧ ਅਰਜ਼ੀਆਂ ਬੈਕਲੌਗ ਦੇ ਵਿੱਚ, ਇਮੀਗ੍ਰੈਂਟਸ ਨੂੰ ਲੈ ਕੇ ਵਕੀਲਾਂ ਦੀ ਐਸੋਸੀਏਸ਼ਨ ਦਾ ਵੱਡਾ ਬਿਆਨ। ਇਮੀਗ੍ਰੇਸ਼ਨ ਮਾਹਰ ਦੀ ਚੇਤਾਵਨੀ, Canada ਫੀਫਾ ਵੀਜ਼ਾ ਸਿਰਫ ਹੈ ਅਫਵਾਹ, ਪੰਜਾਬ ਦੇ ਵਿੱਚ ਗੈਰ ਲਾਇਸੈਂਸ ਏਜੰਟ ਲੋਕਾਂ ਨੂੰ ਕਰ ਰਹੇ ਨੇ ਗੁੰਮਰਾਹ। ਹਜ਼ਾਰਾਂ ਫੈਡਰਲ ਕਰਮਚਾਰੀਆਂ ਨੂੰ ਨੌਕਰੀ ਕਟੌਤੀ ਦੇ ਨੋਟਿਸ, ਫੈਡਰਲ ਬਜਟ ਤੋਂ ਬਾਅਦ 6000 ਤੋਂ ਵੱਧ ਕਰਮਚਾਰੀ ਹੋਏ ਪ੍ਰਭਾਵਿਤ, ਯੂਨੀਅਨਾਂ ਵੱਲੋਂ ਸਰਕਾਰੀ ਕਟੌਤੀਆਂ ਦੇ ਖਿਲਾਫ ਰੋਸ ਪ੍ਰਦਰਸ਼ਨ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
19 ਜਨਵਰੀ ਨੂੰ ਹੋਈ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਦੌਰਾਨ Canada ਦੇ ਇਮੀਗ੍ਰੇਸ਼ਨ ਵਿਭਾਗ ਨੇ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਦੇ ਲਈ ਵੱਡਾ ਐਲਾਨ ਕੀਤਾ ਹੈ। ਸਰਕਾਰ ਨੇ ਕਿਹਾ ਕਿ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਲਈ 5000 ਵਾਧੂ ਸਥਾਈ ਨਿਵਾਸ ਯਾਨੀ ਕਿ PR ਦਾਖਲਾ ਸਥਾਨ ਰਾਖਵੇਂ ਰੱਖੇ ਜਾਣਗੇ, ਤਾਂ ਜੋ ਕਿਊਬੈਕ ਤੋਂ ਬਾਹਰ ਵੱਧ ਤੋਂ ਵੱਧ ਫ੍ਰੈਂਚ ਬੋਲਣ ਵਾਲੇ ਨਵੇਂ ਆਉਣ ਵਾਲਿਆਂ ਨੂੰ Canada ਵਿੱਚ ਸਵਾਗਤ ਕੀਤਾ ਜਾ ਸਕੇ। ਇਹ ਵਾਧੂ ਅਲਾਟਮੈਂਟ ਸੰਘੀ ਚੋਣ ਸਥਾਨਾਂ ਦੇ ਵਿੱਚੋਂ ਲਿਆ ਜਾਵੇਗਾ ਤੇ ਸੂਬਿਆਂ ਦੇ ਪ੍ਰਦੇਸ਼ਾਂ ਨੂੰ ਦਿੱਤੇ ਜਾਂਦੇ ਪਹਿਲਾਂ ਤੋਂ ਮੌਜੂਦ PR ਸਥਾਨਾਂ ਦੇ ਵਿੱਚ ਜੋੜਿਆ ਜਾਵੇਗਾ। ਇਹ ਸਥਾਨ ਸੂਬਾਈ ਨਾਮਜ਼ਦ ਪ੍ਰੋਗਰਾਮਾਂ ਯਾਨੀ ਕਿ PNP ਅਤੇ ਵੱਖ-ਵੱਖ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮਾਂ ਰਾਹੀਂ ਵਰਤੇ ਜਾਣਗੇ। ਇਹ ਐਲਾਨ ਨਿਊ ਬ੍ਰੰਜ਼ਵਿਕ ਦੇ ਸ਼ਹਿਰ ਮੋਨਕਟੋਨ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਲੀਨਾ ਬੇਟਲੇਸ ਡਾਇਬ ਦੇ ਵੱਲੋਂ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ Canada ਨੇ 2025 ਦੇ ਲਈ ਆਪਣਾ ਸਾਲਾਨਾ ਫਰੈਂਕੋਫੋਨ ਇਮੀਗ੍ਰੇਸ਼ਨ ਟੀਚਾ ਇੱਕ ਵਾਰ ਫੇਰ ਪਾਰ ਕਰ ਲਿਆ ਹੈ ਅਤੇ ਆਉਣ ਵਾਲੇ ਸਾਲਾਂ ਵਿੱਚ ਇਹ ਟੀਚੇ ਹੋਰ ਵਧਾਏ ਜਾਣਗੇ। ਇਸ ਨਵੇਂ ਫੈਸਲੇ ਦੇ ਨਾਲ IRCC ਵੱਲੋਂ ਫਰੈਂਕੋਫੋਨ ਇਮੀਗ੍ਰੇਸ਼ਨ ਨੂੰ ਸਿਰਫ ਐਕਸਪ੍ਰੈਸ ਐਂਟਰੀ ਤੱਕ ਸੀਮਤ ਨਾ ਰੱਖਦੇ ਹੋਏ ਹੁਣ ਸੂਬਾਈ ਮਾਰਗਾਂ ਤੱਕ ਵੀ ਫੈਲਾਇਆ ਜਾ ਰਿਹਾ ਹੈ। ਇਸ ਦਾ ਸਿੱਧਾ ਫਾਇਦਾ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਮਿਲੇਗਾ, ਕਿਉਂਕਿ ਸੂਬਾਈ ਨਾਮਜ਼ਦਗੀ ਦੇ ਲਈ ਸੱਦੇ ਖਾਸ ਤੌਰ ਤੇ ਉਹਨਾਂ ਦੇ ਲਈ ਜਾਰੀ ਕੀਤੇ ਜਾ ਸਕਣਗੇ। ਹਾਲਾਂਕਿ ਇਸ ਸਮੇਂ ਇਹ ਕਹਿਣਾ ਹਾਲੇ ਜਲਦੀ ਹੈ ਕਿ ਇਸ ਵਾਧੇ ਨਾਲ ਸੂਬਾਈ ਇਮੀਗ੍ਰੇਸ਼ਨ ਪ੍ਰਕਿਰਿਆ ਵਿੱਚ ਕਿੰਨਾ ਬਦਲਾਅ ਆਵੇਗਾ।
ਸਰਕਾਰ ਨੇ ਹਾਲੇ ਤੱਕ ਇਹ ਸਪਸ਼ਟ ਨਹੀਂ ਕੀਤਾ ਕਿ ਇਹ 5000 ਵਾਧੂ ਪੀਆਰ ਸਥਾਨ ਕਿਹੜੇ ਸੂਬੇ ਜਾਂ ਪ੍ਰਦੇਸ਼ ਨੂੰ ਕਿੰਨੇ ਮਿਲਣਗੇ, ਪਰ ਇਹ ਜ਼ਰੂਰ ਸਪਸ਼ਟ ਹੈ ਕਿ 2026 ਤੋਂ ਬਾਅਦ ਸੂਬਾਈ ਅਤੇ ਖੇਤਰੀ ਮਾਰਗਾਂ ਰਾਹੀਂ ਫਰੈਂਕੋਫੋਨ ਇਮੀਗ੍ਰੇਸ਼ਨ ਵਿੱਚ ਵੱਡਾ ਉਛਾਲ ਵੇਖਣ ਨੂੰ ਮਿਲੇਗਾ। ਇਸ ਦੇ ਨਾਲ ਹੀ ਮੰਤਰੀ ਨੇ ਇਹ ਵੀ ਦੱਸਿਆ ਕਿ ਲਗਾਤਾਰ ਚੌਥੇ ਸਾਲ Canada ਨੇ ਕਿਊਬੈਕ ਤੋਂ ਬਾਹਰ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਦੇ ਲਈ ਆਪਣੇ ਟੀਚੇ ਤੋਂ ਵੱਧ ਪ੍ਰਦਰਸ਼ਨ ਕੀਤਾ ਹੈ। 2025 ਵਿੱਚ ਲਗਭਗ 8.9% ਪੀਆਰ ਦਾਖਲੇ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਦੇ ਸਨ, ਜਦਕਿ ਸਰਕਾਰ ਦਾ ਟੀਚਾ 8.5% ਸੀ। ਸਰਕਾਰ ਦੀ 2026 ਤੋਂ 2028 ਦੀ ਇਮੀਗ੍ਰੇਸ਼ਨ ਯੋਜਨਾ ਦੇ ਅਨੁਸਾਰ ਕਿਊਬੈਕ ਤੋਂ ਬਾਹਰ ਫ੍ਰੈਂਚ ਬੋਲਣ ਵਾਲੇ ਪੀਆਰ ਦੇ ਲਈ ਟੀਚਾ 2026 ਦੇ ਵਿੱਚ 9%, 2027 ਦੇ ਵਿੱਚ 9.5% ਤੇ 2028 ਦੇ ਵਿੱਚ 10.5% ਰੱਖਿਆ ਗਿਆ ਹੈ। ਲੰਬੇ ਸਮੇਂ ਦੀ ਯੋਜਨਾ ਅਨੁਸਾਰ 2029 ਤੱਕ ਇਹ ਅੰਕੜਾ 12% ਤੱਕ ਪਹੁੰਚਾਉਣ ਦਾ ਲਕਸ਼ ਹੈ। ਇਹਨਾਂ ਟੀਚਿਆਂ ਨੂੰ ਪ੍ਰਾਪਤ ਕਰਨ ਦੇ ਲਈ ਸਰਕਾਰ ਵੱਲੋਂ ਪਹਿਲ ਕਦਮੀਆਂ ਸ਼ੁਰੂ ਕੀਤੀਆਂ ਗਈਆਂ ਨੇ, ਜਿਵੇਂ ਕਿ ਫ੍ਰੈਂਚ ਭਾਸ਼ਾ ਮਾਹਰ ਉਮੀਦਵਾਰਾਂ ਦੇ ਲਈ ਐਕਸਪ੍ਰੈਸ ਐਂਟਰੀ ਕੈਟਾਗਰੀ ਦਾ ਵਿਸਤਾਰ, Francophone Mobility Work Permit Program, ਘੱਟ ਗਿਣਤੀ ਫ੍ਰੈਂਚ ਭਾਈਚਾਰੇ ਦੇ ਵਿਦਿਆਰਥੀਆਂ ਲਈ ਪਾਇਲਟ ਪ੍ਰੋਗਰਾਮ ਅਤੇ ਵੈਲਕਮਿੰਗ ਫਰੈਂਕੋਫੋਨ ਕਮਿਊਨਿਟੀਜ਼ ਪਹਿਲਕਦਮੀ। ਇਸ ਤਰ੍ਹਾਂ Canada ਸਰਕਾਰ ਸਾਫ਼ ਸੰਦੇਸ਼ ਦੇ ਰਹੀ ਹੈ ਕਿ ਭਵਿੱਖ ਵਿੱਚ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਦੇ ਲਈ ਦੇਸ਼ ਦੇ ਦਰਵਾਜ਼ੇ ਹੋਰ ਵੱਡੇ ਪੱਧਰ ਉੱਤੇ ਖੁੱਲ੍ਹੇ ਰਹਿਣਗੇ। Canada ਦੇ ਇਮੀਗ੍ਰੇਸ਼ਨ ਸਿਸਟਮ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਹੋ ਰਹੇ ਨੇ। ਇਮੀਗ੍ਰੇਸ਼ਨ ਵਕੀਲਾਂ ਦੇ ਇੱਕ ਸਮੂਹ ਦਾ ਕਹਿਣਾ ਹੈ ਕਿ ਮੌਜੂਦਾ ਪ੍ਰਣਾਲੀ ਦੀ ਗੁਣਵੱਤਾ ਨੂੰ ਭਾਰੀ ਝਟਕਾ ਲੱਗਿਆ ਹੈ। Immigration Refugees and Citizenship Canada ਯਾਨੀ ਕਿ IRCC ਦੇ ਅੰਕੜਿਆਂ ਮੁਤਾਬਕ 31 ਅਕਤੂਬਰ 2025 ਤੱਕ 1 ਮਿਲੀਅਨ ਤੋਂ ਵੱਧ ਅਰਜ਼ੀਆਂ ਬੈਕਲੌਗ ਵਿੱਚ ਪਈਆਂ ਨੇ। ਇਹਨਾਂ ਦੇ ਵਿੱਚ ਉਹ ਅਰਜ਼ੀਆਂ ਸ਼ਾਮਲ ਨਹੀਂ ਹਨ ਜੋ ਅਜੇ ਵੀ ਸਰਵਿਸ ਸਟੈਂਡਰਡ ਦੇ ਅੰਦਰ ਨੇ। ਇਸ ਤਰ੍ਹਾਂ ਕੁੱਲ ਅਰਜ਼ੀਆਂ ਦੀ ਗਿਣਤੀ 20 ਲੱਖ ਤੋਂ ਵੀ ਪਾਰ ਹੋ ਚੁੱਕੀ ਹੈ। ਕੈਨੇਡੀਅਨ ਇਮੀਗ੍ਰੇਸ਼ਨ ਲਾਇਰਸ ਐਸੋਸੀਏਸ਼ਨ ਦੇ ਬੋਰਡ ਡਾਇਰੈਕਟਰ ਅਤੇ ਫਰੈਂਕੋਮੇਨ Canada ਦੇ ਭਾਈਵਾਲ ਰਿੰਕ ਲਮੰਨਾ ਨੇ ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਸਭ ਤੋਂ ਵੱਡੀ ਸਮੱਸਿਆ IRCC ਦੇ ਸਟਾਫ ਨੂੰ ਕੋਵਿਡ ਤੋਂ ਪਹਿਲਾਂ ਦੇ ਪੱਧਰ ਤੱਕ ਘਟਾਉਣਾ ਹੈ। ਉਹਨਾਂ ਅਨੁਸਾਰ ਅਰਜ਼ੀਆਂ ਦੀ ਗਿਣਤੀ ਕੋਵਿਡ ਤੋਂ ਪਹਿਲਾਂ ਨਾਲੋਂ ਕਾਫੀ ਵੱਧ ਹੈ, ਪਰ ਸਟਾਫ ਉਸ ਮੁਤਾਬਕ ਨਹੀਂ ਹੈ। IRCC ਦਾ ਕਹਿਣਾ ਕਿ ਅਰਜ਼ੀਆਂ ਦੀ ਪ੍ਰਕਿਰਿਆ ਤੇਜ਼ ਦੇ ਲਈ ਆਟੋਮੇਸ਼ਨ, ਤਕਨੀਕੀ ਵਿਸ਼ਲੇਸ਼ਣ ਅਤੇ AI ਵਰਗੀਆਂ ਤਕਨਾਲੋਜੀਆਂ ਦੀ ਵਰਤੋਂ ਕੀਤੀ ਜਾ ਰਹੀ ਹੈ। ਪਰ ਰਿੰਕ ਲਾਮਾਨਾ ਮੰਨਦੇ ਨੇ ਕਿ ਹਾਲੇ ਇਹ ਤਕਨਾਲੋਜੀ ਕਾਰਗਰ ਸਾਬਤ ਨਹੀਂ ਹੋ ਰਹੀ। ਉਹਨਾਂ ਕਿਹਾ ਕਿ ਇਸ ਕਾਰਨ ਕਈ ਵਾਰ ਫੈਸਲੇ ਗੁੰਝਲਦਾਰ ਅਤੇ ਸ਼ੱਕੀ ਲੱਗਣ ਲੱਗ ਜਾਂਦੇ ਨੇ। ਦੂਜੇ ਪਾਸੇ ਸੰਘੀ ਸਰਕਾਰ ਨੇ ਐਲਾਨ ਕੀਤਾ ਹੈ ਕਿ 2026 ਦੇ ਵਿੱਚ 4,08,000 ਸਟੱਡੀ ਪਰਮਿਟ ਜਾਰੀ ਕੀਤੇ ਜਾਣਗੇ, ਜੋ ਪਿਛਲੇ ਸਾਲ ਦੇ ਟੀਚੇ ਨਾਲੋਂ ਕਾਫੀ ਘੱਟ ਨੇ। ਇਹ ਕਟੌਤੀ ਰਿਹਾਇਸ਼, ਸਿਹਤ ਸੰਭਾਲ ਅਤੇ ਹੋਰ ਸਹੂਲਤਾਂ ਉੱਤੇ ਦਬਾਅ ਘਟਾਉਣ ਦੇ ਲਈ ਕੀਤੀ ਗਈ ਹੈ, ਪਰ ਇਸ ਦਾ ਵੱਡਾ ਅਸਰ Canada ਦੀ ਸਿੱਖਿਆ ਪ੍ਰਣਾਲੀ ਉੱਤੇ ਪੈ ਰਿਹਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘਟਦੀ ਗਿਣਤੀ ਕਾਰਨ ਯੂਨੀਵਰਸਿਟੀਆਂ ਨੂੰ ਅਰਬਾਂ ਡਾਲਰ ਦੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਥਾਵਾਂ ਉੱਤੇ ਖੇਡ ਪ੍ਰੋਗਰਾਮ ਬੰਦ ਹੋ ਰਹੇ ਨੇ ਅਤੇ ਦਾਖਲੇ ਵੀ ਘਟ ਰਹੇ ਨੇ। ਲਾਮਣਾ ਕਹਿੰਦੇ ਨੇ ਕਿ ਇਹ ਸਥਿਤੀ ਪੂਰੀ ਤਰ੍ਹਾਂ ਅਨੁਮਾਨਯੋਗ ਸੀਗੀ। ਉਹਨਾਂ ਦਾ ਕਹਿਣਾ ਹੈ ਕਿ ਸਾਲਾਂ ਤੱਕ ਬਿਨਾਂ ਯੋਜਨਾ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਵਧਾਈ ਗਈ ਅਤੇ ਹੁਣ ਅਚਾਨਕ ਰੋਕ ਲਗਾ ਦਿੱਤੀ ਗਈ ਹੈ, ਜਿਸ ਨਾਲ ਸਕੂਲ ਵਿੱਤੀ ਸੰਕਟ ਵਿੱਚ ਫਸ ਗਏ ਨੇ। ਉਹਨਾਂ ਇਹ ਵੀ ਚਿੰਤਾ ਜਤਾਈ ਹੈ ਕਿ ਸਰਕਾਰ ਵੱਲੋਂ ਮਾਸਟਰਜ਼ ਅਤੇ PhD ਵਿਦਿਆਰਥੀਆਂ ਦੇ ਲਈ Canada ਕਾਰੋਬਾਰ ਦੇ ਲਈ ਖੁੱਲ੍ਹਾ ਹੈ ਦਾ ਸੁਨੇਹਾ ਦੇਣਾ ਬਾਕੀ ਵਿਦਿਆਰਥੀਆਂ ਦੇ ਲਈ ਮਿਲੇ ਜੁਲੇ ਸੰਦੇਸ਼ ਪੈਦਾ ਕਰ ਰਿਹਾ ਹੈ। ਇਸ ਦੇ ਨਾਲ ਹੀ ਸੰਘੀ ਸਰਕਾਰ ਵੱਡੇ ਰਾਸ਼ਟਰੀ ਨਿਰਮਾਣ ਪ੍ਰੋਜੈਕਟਾਂ ਦਾ ਵੀ ਐਲਾਨ ਕਰ ਰਹੀ ਹੈ, ਪਰ ਲਾਮਰਨਾ ਮੰਨਦੇ ਨੇ ਕਿ Canada ਕੋਲ ਉਹਨਾਂ ਦੇ ਲਈ ਲੋੜੀਂਦੇ ਹੁਨਰਮੰਦ ਕਾਮਿਆਂ ਦੀ ਘਾਟ ਹੈ। ਉਹਨਾਂ ਕਿਹਾ ਕਿ ਮਸਲਾ ਕੈਨੇਡੀਅਨ ਕਰਮਚਾਰੀਆਂ ਦੀ ਯੋਗਤਾ ਦਾ ਨਹੀਂ, ਸਗੋਂ ਕਰਮਚਾਰੀਆਂ ਦੀ ਗਿਣਤੀ ਦਾ ਹੈ। ਉਹਨਾਂ ਅਖੀਰ ਦੇ ਵਿੱਚ ਕਿਹਾ ਕਿ Canada ਨੂੰ ਇੱਕ ਅਨੁਮਾਨਯੋਗ ਅਤੇ ਭਰੋਸੇਯੋਗ ਇਮੀਗ੍ਰੇਸ਼ਨ ਪ੍ਰਣਾਲੀ ਦੀ ਲੋੜ ਹੈ, ਤਾਂ ਜੋ ਵਿਦਿਆਰਥੀਆਂ, ਨਿਵੇਸ਼ਕਾਂ ਅਤੇ ਕਾਰੋਬਾਰਾਂ ਦਾ ਭਰੋਸਾ ਬਣਿਆ ਰਹੇ। Canada ਨਾਲ ਜੁੜੀ ਵੀਜ਼ਾ ਨੀਤੀ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਫੈਲ ਰਹੀ ਗਲਤ ਜਾਣਕਾਰੀ ਉੱਤੇ ਹੁਣ Canada ਆਧਾਰਿਤ ਇਮੀਗ੍ਰੇਸ਼ਨ ਮਾਹਰ ਨੇ ਗੰਭੀਰ ਚੇਤਾਵਨੀ ਜਾਰੀ ਕਰ ਦਿੱਤੀ ਹੈ। Canada ਦੇ ਮਸ਼ਹੂਰ ਇਮੀਗ੍ਰੇਸ਼ਨ ਵਿਸ਼ੇਸ਼ਗਿਆਨ ਮਨਦੀਪ ਲਿੱਦਰ ਨੇ ਦੱਸਿਆ ਕਿ ਭਾਰਤ, ਖਾਸ ਕਰਕੇ ਪੰਜਾਬ ਦੇ ਵਿੱਚ ਕੋਈ ਗੈਰ ਲਾਇਸੈਂਸ ਏਜੰਟ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਹ ਏਜੰਟ ਫੀਫਾ ਵੀਜ਼ਾ ਦੇ ਨਾਮ ਉੱਤੇ ਦਾਅਵੇ ਕਰ ਰਹੇ ਨੇ ਕਿ 2026 ਦੇ ਵਿੱਚ Canada ਕਿਸੇ ਵੀ ਯਾਤਰਾ ਵੀਜ਼ਾ ਅਰਜ਼ੀ ਨੂੰ ਰੱਦ ਨਹੀਂ ਕਰੇਗਾ। ਮਨਦੀਪ ਲਿੱਦਰ ਮੁਤਾਬਕ ਕੁਝ ਏਜੰਟ ਇਹ ਵੀ ਕਹਿ ਰਹੇ ਨੇ ਕਿ ਜੇ ਅਰਜ਼ੀਕਾਰ ਇੱਕ ਭਾਵਨਾਤਮਕ ਪੱਤਰ ਲਿਖ ਦੇਣ, ਜਿਹਦੇ ਵਿੱਚ ਉਹ ਆਪਣੇ ਆਪ ਨੂੰ ਵੱਡਾ ਫੁੱਟਬਾਲ ਪ੍ਰਸ਼ੰਸਕ ਦੱਸਣ, ਤਾਂ ਕੈਨੇਡੀਅਨ ਅਧਿਕਾਰੀ ਵੀਜ਼ਾ ਰੱਦ ਨਹੀਂ ਕਰਨਗੇ। ਹਾਲਾਂਕਿ ਲਿੱਦਰ ਨੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਭਾਰਤੀ ਨਾਗਰਿਕਾਂ ਦੇ ਲਈ ਨਾ ਤਾਂ ਕੋਈ ਫੀਫਾ ਵੀਜ਼ਾ ਹੈ ਅਤੇ ਨਾ ਹੀ ਕੋਈ ਖਾਸ ਵਿਜ਼ਟਰ ਵੀਜ਼ਾ ਪ੍ਰੋਗਰਾਮ ਮੌਜੂਦ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਸਮੇਂ ਭਾਰਤ ਤੋਂ ਆ ਰਹੀਆਂ ਬਹੁਤ ਸਾਰੀਆਂ, ਜੇਕਰ ਜ਼ਿਆਦਾਤਰ ਨਹੀਂ ਤਾਂ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਯਾਨੀ ਕਿ ਵਿਜ਼ਟਰ ਵੀਜ਼ਾ ਅਰਜ਼ੀਆਂ ਨੂੰ ਰੱਦ ਕੀਤਾ ਜਾ ਰਿਹਾ ਹੈ। ਉਹਨਾਂ ਦੇ ਮੁਤਾਬਕ ਵੀਜ਼ਾ ਫੈਸਲੇ ਵੱਡੇ ਪੱਧਰ ਉੱਤੇ ਆਟੋਮੈਟਿਕ ਅਤੇ AI ਆਧਾਰਿਤ ਪ੍ਰਕਿਰਿਆ ਰਾਹੀਂ ਕੀਤੇ ਜਾ ਰਹੇ ਨੇ। ਸਿਰਫ ਇੱਕ ਕਨਵਿੰਸਿੰਗ ਲੈਟਰ ਕਮਜ਼ੋਰ ਵਿੱਤੀ ਹਾਲਤ, ਘੱਟ ਯਾਤਰਾ ਇਤਿਹਾਸ ਜਾਂ Canada ਨਾਲ ਕਮਜ਼ੋਰ ਸੰਬੰਧਾਂ ਨੂੰ ਠੀਕ ਨਹੀਂ ਕਰ ਸਕਦਾ। ਦੂਜੇ ਪਾਸੇ ਕੈਨੇਡੀਅਨ ਸਰਕਾਰ ਨੇ ਆਪਣੀ ਅਧਿਕਾਰਕ ਵੈਬਸਾਈਟ ਉੱਤੇ ਸਪਸ਼ਟ ਕਰ ਦਿੱਤਾ ਹੈ, ਜੋ ਪ੍ਰਸ਼ੰਸਕ ਫੀਫਾ ਵਿਸ਼ਵ ਕੱਪ 2026 ਦੇ ਮੈਚ ਵੇਖਣ ਦੇ ਲਈ Canada ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਆਮ ਸੈਲਾਨੀ ਵਜੋਂ ਹੀ ਦਾਖਲ ਹੋਣਾ ਪਵੇਗਾ ਤੇ Canada ਲਈ ਕੋਈ ਵੀ ਖਾਸ ਫੀਫਾ ਵਿਸ਼ਵ ਕੱਪ 2026 ਵੀਜ਼ਾ ਮੌਜੂਦ ਨਹੀਂ ਹੈ। ਅਧਿਕਾਰੀਆਂ ਮੁਤਾਬਕ ਸੈਲਾਨੀਆਂ ਨੂੰ ਜਾਂ ਤਾਂ ਵਿਜ਼ਟਰ ਵੀਜ਼ਾ ਜਾਂ ਫਿਰ ਇਲੈਕਟ੍ਰੋਨਿਕ ਟਰੈਵਲ ਅਥਾਰਟੀ ETA ਦੀ ਲੋੜ ਹੁੰਦੀ ਹੈ। ETA ਸਿਰਫ ਵੀਜ਼ਾ ਮੁਕਤ ਦੇਸ਼ਾਂ ਦੇ ਨਾਗਰਿਕਾਂ ਦੇ ਲਈ ਹੈ ਤੇ ਅਮਰੀਕੀ ਗ੍ਰੀਨ ਕਾਰਡ ਰੱਖਣ ਵਾਲੇ ਲੋਕ ਬਿਨਾਂ ਵੀਜ਼ਾ ਜਾਂ ਫਿਰ ETA ਦੇ ਵੀ Canada ਦਾਖਲ ਹੋ ਸਕਦੇ ਨੇ, ਪਰ ਉਹਨਾਂ ਕੋਲ ਢੁਕਵੇਂ ਦਸਤਾਵੇਜ਼ ਹੋਣੇ ਲਾਜ਼ਮੀ ਨੇ। ਸਰਕਾਰ ਨੇ ਵੀ ਸਪਸ਼ਟ ਕੀਤਾ ਹੈ ਕਿ ਫੀਫਾ ਵਰਲਡ ਕੱਪ ਦੀ ਟਿਕਟ ਹੋਣਾ ਵੀਜ਼ਾ ਜਾਂ ETA ਦੀ ਮਨਜ਼ੂਰੀ ਦੀ ਗਰੰਟੀ ਨਹੀਂ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਅਜਿਹੇ ਇਮੀਗ੍ਰੇਸ਼ਨ ਏਜੰਟਾਂ ਤੋਂ ਸਾਵਧਾਨ ਰਹਿਣ ਜੋ ਫੀਫਾ ਵਿਸ਼ਵ ਕੱਪ 2026 ਦੇ ਲਈ Canada ਦਾਖਲੇ ਦੀ ਗਰੰਟੀ ਦਿੰਦੇ ਨੇ। ਅਧਿਕਾਰੀਆਂ ਨੇ ਕਿਹਾ ਕਿ ਕੋਈ ਵੀ ਵਿਅਕਤੀ ਵੀਜ਼ਾ ਜਾਂ ETA ਦੀ ਪੱਕੀ ਗਰੰਟੀ ਨਹੀਂ ਦੇ ਸਕਦਾ। ਅਰਜ਼ੀ ਵਿੱਚ ਦਿੱਤੀ ਹਰ ਜਾਣਕਾਰੀ ਦੀ ਜ਼ਿੰਮੇਵਾਰੀ ਅਰਜ਼ੀਕਾਰ ਦੀ ਹੁੰਦੀ ਹੈ, ਭਾਵੇਂ ਕੋਈ ਪ੍ਰਤੀਨਿਧੀ ਅਰਜ਼ੀ ਭਰੇ। ਗਲਤ ਜਾਂ ਝੂਠੀ ਜਾਣਕਾਰੀ ਦੇਣ ਉੱਤੇ 5 ਸਾਲ ਦੀ ਪਾਬੰਦੀ ਵੀ ਲੱਗ ਸਕਦੀ ਹੈ। ਗੌਰਤਲਬ ਹੈ ਕਿ 11 ਜੂਨ ਤੋਂ 19 ਜੁਲਾਈ 2026 ਤੱਕ Canada ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਕੁੱਲ 13 ਫੀਫਾ ਵਿਸ਼ਵ ਕੱਪ ਮੈਚਾਂ ਦੀ ਮੇਜ਼ਬਾਨੀ ਕਰੇਗਾ।
Canada ਦੀ ਫੈਡਰਲ ਪਬਲਿਕ ਸਰਵਿਸ ਦੇ ਵਿੱਚ ਵੱਡੇ ਪੱਧਰ ਉੱਤੇ ਨੌਕਰੀਆਂ ਵਿੱਚ ਕਟੌਤੀਆਂ ਦੀ ਚਿੰਤਾ ਵੱਧਦੀ ਜਾ ਰਹੀ ਹੈ। ਹਜ਼ਾਰਾਂ ਫੈਡਰਲ ਕਰਮਚਾਰੀਆਂ ਨੂੰ ਵਰਕਫੋਰਸ ਐਡਜਸਟਮੈਂਟ ਨੋਟਿਸ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਕਈ ਕਰਮਚਾਰੀ ਪਹਿਲਾਂ ਹੀ ਨੌਕਰੀ ਗੁਆ ਚੁੱਕੇ ਨੇ। Public Service Alliance of Canada ਦੇ ਮੁਤਾਬਕ ਪਿਛਲੇ ਹਫ਼ਤੇ ਹੀ ਉਸਦੇ 1775 ਮੈਂਬਰਾਂ ਨੂੰ ਇਹ ਨੋਟਿਸ ਮਿਲੇ ਸਨ। ਯੂਨੀਅਨ ਕਹਿੰਦੀ ਹੈ ਕਿ ਨਵੰਬਰ ਦੇ ਵਿੱਚ ਸੰਘੀ ਬਜਟ ਜਾਰੀ ਹੋਣ ਤੋਂ ਬਾਅਦ ਹੁਣ ਤੱਕ ਕੁੱਲ 2273 ਮੈਂਬਰਾਂ ਨੂੰ ਨੌਕਰੀਆਂ ਉੱਤੇ ਖਤਰੇ ਸੰਬੰਧੀ ਨੋਟਿਸ ਮਿਲ ਚੁੱਕੇ ਨੇ। ਇਹ ਕਰਮਚਾਰੀ ਕਈ ਅਹਿਮ ਵਿਭਾਗਾਂ ਤੇ ਏਜੰਸੀਆਂ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਵਿੱਚ Public Services and Procurement Canada, Shared Services Canada, Statistics Canada ਤੇ ਟ੍ਰੈਜ਼ਰੀ ਬੋਰਡ ਸਕੱਤਰ ਸ਼ਾਮਲ ਨੇ। ਇਸੇ ਤਰ੍ਹਾਂ Professional Institute of the Public Service of Canada ਨੇ ਦੱਸਿਆ ਕਿ ਉਸ ਦੇ 1849 ਮੈਂਬਰਾਂ ਨੂੰ ਵੀ ਪਿਛਲੇ ਹਫ਼ਤੇ ਨੋਟਿਸ ਜਾਰੀ ਕੀਤੇ ਗਏ ਨੇ। ਯੂਨੀਅਨ ਨੇ ਦੋਸ਼ ਲਗਾਇਆ ਕਿ ਸਰਕਾਰੀ ਕਰਮਚਾਰੀਆਂ ਨੂੰ ਨੌਕਰੀ ਦੇ ਲਈ ਭੁੱਖਮਰੀ ਦੀ ਖੇਡਾਂ ਵਰਗੀ ਲੜਾਈ ਦੇ ਵਿੱਚ ਧੱਕਿਆ ਜਾ ਰਿਹਾ ਹੈ। ਯੂਨੀਅਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਜਰਬੇਕਾਰ ਸਰਕਾਰੀ ਕਰਮਚਾਰੀ ਦੀਆਂ ਨੌਕਰੀਆਂ ਖਤਰੇ ਵਿੱਚ ਨੇ, ਜਦਕਿ ਦੂਜੇ ਪਾਸੇ ਸਰਕਾਰ ਵੱਲੋਂ ਬਾਹਰੀ ਸਲਾਹਕਾਰਾਂ ਉੱਤੇ ਖਰਚ ਰਿਕਾਰਡ ਪੱਧਰ ਉੱਤੇ ਪਹੁੰਚ ਗਿਆ ਹੈ। ਸਰਕਾਰੀ ਅੰਕੜਿਆਂ ਅਨੁਸਾਰ 2024-25 ਦੌਰਾਨ ਬਾਹਰੀ ਪੇਸ਼ੇਵਰ ਸੇਵਾਵਾਂ ਉੱਤੇ 19 ਬਿਲੀਅਨ ਡਾਲਰ ਤੋਂ ਵੱਧ ਖਰਚ ਕੀਤਾ ਗਿਆ, ਜੋ ਪਿਛਲੇ ਸਾਲ ਨਾਲੋਂ ਕਾਫੀ ਵੱਧ ਹੈ। PIPSC ਦੇ ਪ੍ਰਧਾਨ ਸੀਨ ਓ'ਰੇਲੀ ਨੇ ਕਿਹਾ ਹੈ ਕਿ ਕਈ ਕਰਮਚਾਰੀਆਂ ਨੇ ਯੂਨੀਅਨ ਨੂੰ ਦੱਸਿਆ ਕਿ ਜਿਨ੍ਹਾਂ ਨੂੰ ਛਾਂਟਣੀ ਦੇ ਨੋਟਿਸ ਮਿਲੇ ਨੇ, ਉਹ ਹਜੇ ਵੀ ਸਲਾਹਕਾਰ ਦੇ ਨਾਲ ਕੰਮ ਕਰ ਰਹੇ ਨੇ, ਜੋ ਗੰਭੀਰ ਸਵਾਲ ਖੜ੍ਹੇ ਕਰਦਾ ਹੈ। ਸਰਕਾਰ ਕਹਿੰਦੀ ਹੈ ਕਿ ਇਹ ਕਟੌਤੀਆਂ ਇੱਕ ਵਿਆਪਕ ਖਰਚ ਸਮੀਖਿਆ ਦਾ ਹਿੱਸਾ ਨੇ। ਓਟਵਾ ਅਗਲੇ 5 ਸਾਲਾਂ ਦੇ ਵਿੱਚ ਲਗਭਗ 60 ਬਿਲੀਅਨ ਡਾਲਰ ਦੀ ਅਤੇ ਪ੍ਰਸ਼ਾਸਨਿਕ ਲਾਗਤ ਘਟਾਉਣ ਦੀ ਯੋਜਨਾ ਬਣਾ ਰਹੀ ਹੈ। ਇਸ ਦੇ ਤਹਿਤ ਜਨਤਕ ਸੇਵਾ ਦੇ ਆਕਾਰ ਨੂੰ ਹੋਰ ਟਿਕਾਊ ਪੱਧਰ ਉੱਤੇ ਲਿਆਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰੀ ਯੋਜਨਾ ਅਨੁਸਾਰ ਜਨਤਕ ਸੇਵਾ ਦੀਆਂ ਨੌਕਰੀਆਂ ਦੀ ਗਿਣਤੀ ਲਗਭਗ 40,000 ਘਟਾਈ ਜਾਵੇਗੀ, ਜਿਨ੍ਹਾਂ ਦੇ ਵਿੱਚੋਂ ਕਰੀਬ 10,000 ਅਹੁਦੇ ਪਹਿਲਾਂ ਹੀ ਖਤਮ ਹੋ ਚੁੱਕੇ ਨੇ। ਨਾਲ ਹੀ ਸਵੈ ਇੱਛਤ ਅਗਾਊਂ ਸੇਵਾ ਮੁਕਤੀ ਪ੍ਰੋਗਰਾਮ ਲਿਆਂਦਾ ਜਾ ਰਿਹਾ ਹੈ ਤਾਂ ਜੋ ਨੌਜਵਾਨ ਕਰਮਚਾਰੀਆਂ ਨੂੰ ਨੌਕਰੀਆਂ ਗੁਆਉਣ ਤੋਂ ਬਚਾਇਆ ਜਾ ਸਕੇ। ਹਾਲਾਂਕਿ ਯੂਨੀਅਨਾਂ ਦਾ ਦੋਸ਼ ਹੈ ਕਿ ਕਿਹੜੇ ਵਿਭਾਗ ਅਤੇ ਕਿਹੜੀਆਂ ਸੇਵਾਵਾਂ ਪ੍ਰਭਾਵਿਤ ਹੋਣਗੀਆਂ, ਇਸ ਬਾਰੇ ਸਰਕਾਰ ਵੱਲੋਂ ਪੂਰੀ ਪਾਰਦਰਸ਼ਤਾ ਨਹੀਂ ਵਿਖਾਈ ਗਈ। ਪੰਜਾਬ ਪੁਲਿਸ ਨੇ ਸੰਗਰੂਰ ਦੀ ਰਹਿਣ ਵਾਲੀ ਅਮਨਪ੍ਰੀਤ ਕੌਰ ਸੈਣੀ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਮੁੱਖ ਦੋਸ਼ੀ 27 ਸਾਲਾ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਜੀ ਹਾਂ, ਇਸ ਦੀ ਪੁਸ਼ਟੀ ਪੁਲਿਸ ਵੱਲੋਂ ਕੀਤੀ ਗਈ ਹੈ। ਦੋਸ਼ੀ ਨੂੰ ਸੰਗਰੂਰ ਤੋਂ ਗ੍ਰਿਫਤਾਰ ਕੀਤਾ ਗਿਆ। ਗੌਰਤਲਬ ਹੈ ਕਿ ਅਮਨਪ੍ਰੀਤ ਕੌਰ Canada ਦੇ ਟੋਰਾਂਟੋ ਸ਼ਹਿਰ ਦੇ ਈਸਟ ਯਾਰਕ ਇਲਾਕੇ ਦੇ ਵਿੱਚ ਰਹਿੰਦੀ ਅਤੇ ਕੰਮ ਕਰਦੀ ਸੀ। ਇਸ ਕਤਲ ਤੋਂ ਬਾਅਦ ਕੈਨੇਡੀਅਨ ਪੁਲਿਸ ਨੇ ਓਨਟਾਰੀਓ ਦੇ ਵਿੱਚ ਸ਼ੱਕੀ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਇਸ ਮਾਮਲੇ ਦੇ ਵਿੱਚ ਭਾਰਤੀ ਅਤੇ ਕੈਨੇਡੀਅਨ ਅਧਿਕਾਰੀਆਂ ਦੇ ਵਿਚਕਾਰ ਹੋਏ ਤਾਲਮੇਲ ਨੇ ਅਹੰਕਾਰਪੂਰਵਕ ਭੂਮਿਕਾ ਨਿਭਾਈ ਹੈ। ਸੰਗਰੂਰ ਦੇ ਸੀਨੀਅਰ ਪੁਲਿਸ ਸੁਪਰਡੈਂਟ ਸਰਦਾਰ ਸਿੰਘ ਚਾਹਲ ਨੇ ਦੱਸਿਆ ਕਿ ਕੈਨੇਡੀਅਨ ਪੁਲਿਸ ਨੂੰ ਪਹਿਲਾਂ ਹੀ ਸੂਚਿਤ ਕੀਤਾ ਗਿਆ ਸੀ ਕਿ ਦੋਸ਼ੀ ਭਾਰਤ ਦੇ ਵਿੱਚ ਲੁਕ ਸਕਦਾ ਹੈ। ਇੱਕ ਖਾਸ ਸੂਹ ਦੇ ਆਧਾਰ ਉੱਤੇ ਸੰਗਰੂਰ ਦੇ ਵਿੱਚ ਉਸ ਦੀ ਹਰਕਤਾਂ ਉੱਤੇ ਨਜ਼ਰ ਰੱਖੀ ਗਈ ਅਤੇ ਆਖਰਕਾਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਜਾਂਚ ਮੁਤਾਬਕ 27 ਸਾਲਾ ਅਮਨਪ੍ਰੀਤ ਕੌਰ ਉੱਤੇ 30 ਤੋਂ ਵੱਧ ਵਾਰ ਚਾਕੂ ਨਾਲ ਹਮਲਾ ਕੀਤਾ ਗਿਆ ਸੀ। ਪੁੱਛਗਿੱਛ ਦੌਰਾਨ ਦੋਸ਼ੀ ਮਨਪ੍ਰੀਤ ਸਿੰਘ ਨੇ ਆਪਣਾ ਅਪਰਾਧ ਕਬੂਲ ਕਰ ਲਿਆ। ਉਸਨੇ ਦੱਸਿਆ ਕਿ ਉਸਨੇ ਇਹ ਕਦਮ ਉਸ ਵੇਲੇ ਚੁੱਕਿਆ ਜਦੋਂ ਅਮਨਪ੍ਰੀਤ ਨੇ ਉਸਦੇ ਵਿਆਹ ਦੇ ਪ੍ਰਸਤਾਵਾਂ ਨੂੰ ਵਾਰ-ਵਾਰ ਠੁਕਰਾ ਦਿੱਤਾ।
Deputy superintendent of police Davinder Atri ਨੇ ਜਾਣਕਾਰੀ ਦਿੱਤੀ ਕਿ ਅਮਨਪ੍ਰੀਤ ਕੌਰ ਨੇ ਨਰਸਿੰਗ ਦਾ ਕੋਰਸ ਪੂਰਾ ਕਰਨ ਤੋਂ ਬਾਅਦ 2020 ਦੇ ਵਿੱਚ Canada ਦਾ ਰੁਖ ਕੀਤਾ ਸੀਗਾ ਅਤੇ ਬਾਅਦ ਦੇ ਵਿੱਚ ਉਸ ਨੂੰ ਸਥਾਈ ਨਿਵਾਸ ਵੀ ਮਿਲ ਗਿਆ ਸੀ। ਉੱਥੇ ਦੋਸ਼ੀ ਮਨਪ੍ਰੀਤ ਸਿੰਘ, ਜੋ ਕਿ ਉੱਤਰ ਪ੍ਰਦੇਸ਼ ਦੇ ਲਖੀਮਪੁਰ ਦਾ ਮੂਲ ਨਿਵਾਸੀ ਹੈ, 2022 ਦੇ ਵਿੱਚ ਉਹ Canada ਗਿਆ ਸੀ ਅਤੇ ਟੈਕਸੀ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ। ਪੁਲਿਸ ਮੁਤਾਬਕ ਸਥਾਈ ਨਿਵਾਸ ਨਾ ਮਿਲਣ ਕਾਰਨ ਉਹ ਪੀੜਤਾ ਉੱਤੇ ਵਿਆਹ ਦੇ ਲਈ ਦਬਾਅ ਬਣਾਉਂਦਾ ਰਿਹਾ। ਅਮਨਪ੍ਰੀਤ ਦੇ ਪਿਤਾ ਇੰਦਰਜੀਤ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਸ ਦੀ ਧੀ ਨੇ ਅਕਤੂਬਰ 2025 ਦੇ ਵਿੱਚ ਪਰੇਸ਼ਾਨੀ ਅਤੇ ਦਬਾਅ ਬਾਰੇ ਜਾਣਕਾਰੀ ਦਿੱਤੀ ਸੀ ਤੇ 21 ਅਕਤੂਬਰ ਤੋਂ ਉਸ ਦੇ ਨਾਲ ਸੰਪਰਕ ਟੁੱਟ ਗਿਆ, ਜਿਸ ਤੋਂ ਬਾਅਦ ਪਰਿਵਾਰ ਨੇ ਕੈਨੇਡੀਅਨ ਅਧਿਕਾਰੀਆਂ ਨੂੰ ਸੂਚਿਤ ਕੀਤਾ ਤੇ ਉਸ ਦੀ ਭੈਣ ਗੁਰਸਿਮਰਨ ਕੌਰ ਨੇ ਉਸ ਵੇਲੇ ਲਾਪਤਾ ਹੋਣ ਦੀ ਰਿਪੋਰਟ ਦਰਜ ਕਰਵਾਈ ਜਦੋਂ ਅਮਨਪ੍ਰੀਤ ਆਪਣੇ ਕੰਮ ਉੱਤੇ ਨਹੀਂ ਪਹੁੰਚੀ। ਬਾਅਦ ਦੇ ਵਿੱਚ ਪੁਲਿਸ ਨੂੰ ਓਨਟਾਰੀਓ ਦੇ ਨਿਆਗਰਾ ਫਾਲਸ ਨੇੜੇ ਅਮਨਪ੍ਰੀਤ ਦੀ ਲਾਸ਼ ਬਰਾਮਦ ਹੋਈ ਤੇ ਡੀਐਸਪੀ ਅਤਰੀ ਨੇ ਦੱਸਿਆ ਕਿ ਮੌਤ ਦਾ ਕਾਰਨ ਗਰਦਨ ਉੱਤੇ ਲੱਗੀ ਗੰਭੀਰ ਚਾਕੂ ਦੀ ਚੋਟ ਸੀ। ਭਾਰਤ ਵਾਪਸੀ ਤੋਂ ਬਾਅਦ ਦੋਸ਼ੀ ਵੱਲੋਂ ਪਰਿਵਾਰ ਨੂੰ WhatsApp ਅਤੇ Instagram ਰਾਹੀਂ ਧਮਕੀਆਂ ਵੀ ਦਿੱਤੀਆਂ ਗਈਆਂ। ਦੋਸ਼ੀ ਕਈ ਵਾਰ ਸੰਗਰੂਰ ਸਥਿਤ ਪਰਿਵਾਰਕ ਘਰ ਵੀ ਗਿਆ, ਉੱਥੇ ਸੈਲਫੀਆਂ ਖਿੱਚ ਕੇ ਸੋਸ਼ਲ ਮੀਡੀਆ ਉੱਤੇ ਪਾਈਆਂ ਤੇ ਜਾਲੀ ਖਾਤੇ ਰਾਹੀਂ ਛੇੜਛਾੜ ਵਾਲੀਆਂ ਤਸਵੀਰਾਂ ਵੀ ਫੈਲਾਈਆਂ। ਇਸ ਸੰਬੰਧ ਦੇ ਵਿੱਚ 14 ਜਨਵਰੀ ਨੂੰ ਸਾਈਬਰ ਕ੍ਰਾਈਮ ਦਾ ਕੇਸ ਦਰਜ ਕੀਤਾ ਗਿਆ ਅਤੇ 15 ਜਨਵਰੀ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੀੜਤਾ ਦੇ ਪਿਤਾ ਨੇ ਦੋਸ਼ੀ ਦੇ ਲਈ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਹੈ ਤੇ ਪੰਜਾਬ ਪੁਲਿਸ ਨੇ ਕਿਹਾ ਕਿ ਕੈਨੇਡੀਅਨ ਅਧਿਕਾਰੀਆਂ ਦੇ ਨਾਲ ਰਸਮੀ ਗੱਲਬਾਤ ਜਾਰੀ ਹੈ ਤੇ ਹਵਾਲਗੀ ਦੀ ਕਾਰਵਾਈ ਵੀ ਸੰਭਾਵੀ ਹੈ। ਮਾਮਲੇ ਦੀ ਜਾਂਚ ਸੀਨੀਅਰ ਅਧਿਕਾਰੀਆਂ ਦੀ ਨਿਗਰਾਨੀ ਹੇਠ ਜਾਰੀ ਹੈ। Canada ਦੀ ਸੰਘੀ ਸਰਕਾਰ ਦੀ ਜਨਤਕ ਸੇਵਾ ਦੇ ਵਿੱਚ ਹਜ਼ਾਰਾਂ ਕਰਮਚਾਰੀਆਂ ਦੀ ਨੌਕਰੀਆਂ ਖਤਰੇ ਵਿੱਚ ਪੈ ਸਕਦੀਆਂ ਨੇ। ਦੇਸ਼ ਭਰ ਦੇ ਕਈ ਸੰਘੀ ਵਿਭਾਗਾਂ ਦੇ ਵਿੱਚ ਕਰਮਚਾਰੀਆਂ ਨੂੰ ਛਾਂਟੀ ਸੰਬੰਧੀ ਚੇਤਾਵਨੀ ਨੋਟਿਸ ਜਾਰੀ ਕਰ ਦਿੱਤੇ ਗਏ ਨੇ। Public Service Alliance of Canada, ਜਿਸ ਨੂੰ PSAC ਕਿਹਾ ਜਾਂਦਾ ਹੈ, ਉਸਨੇ 16 ਜਨਵਰੀ ਨੂੰ ਦੱਸਿਆ ਕਿ ਸਿਰਫ ਪਿਛਲੇ ਇੱਕ ਹਫ਼ਤੇ ਵਿੱਚ ਹੀ 1775 ਮੈਂਬਰਾਂ ਨੇ ਵਰਕਫੋਰਸ ਐਡਜਸਟਮੈਂਟ ਨੋਟਿਸ ਜਾਰੀ ਕੀਤੇ ਗਏ ਨੇ। ਇਹ ਨੋਟਿਸ ਇਸ ਗੱਲ ਦੀ ਸੂਚਨਾ ਹੁੰਦੇ ਨੇ ਕਿ ਕਰਮਚਾਰੀਆਂ ਦੇ ਅਹੁਦੇ ਖਤਰੇ ਵਿੱਚ ਪੈ ਸਕਦੇ ਨੇ। ਇਸ ਤੋਂ ਇਲਾਵਾ 19 ਜਨਵਰੀ ਨੂੰ health Canada ਦੇ ਕਰਮਚਾਰੀਆਂ ਨੂੰ ਇੱਕ ਵਿਭਾਗੀ ਨੋਟ ਵੀ ਭੇਜਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਵਰਕਫੋਰਸ ਐਡਜਸਟਮੈਂਟ ਦੀ ਪ੍ਰਕਿਰਿਆ ਚੱਲ ਰਹੀ ਹੈ ਅਤੇ ਇਸ ਦੌਰਾਨ ਅਸਥਾਈ ਅਤੇ ਸਥਾਈ ਸਟਾਫ ਦੇ ਵਿੱਚ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ। ਓਟਵਾ ਸਿਟੀ ਨਿਊਜ਼ ਦੱਸਦੀ ਇੱਕ ਨਿਊਜ਼ ਚੈਨਲ ਦੇ ਅਨੁਸਾਰ ਪਿਛਲੇ ਸਾਲ ਨਵੰਬਰ ਦੇ ਵਿੱਚ ਸੰਘੀ ਬਜਟ ਜਾਰੀ ਹੋਣ ਤੋਂ ਬਾਅਦ 2273 PSAC ਮੈਂਬਰਾਂ ਨੂੰ ਇਸੇ ਤਰ੍ਹਾਂ ਨੋਟਿਸ ਮਿਲ ਚੁੱਕਿਆ ਹੈ। ਜਨਵਰੀ 2025 ਤੋਂ ਹੁਣ ਤੱਕ ਇਹ ਗਿਣਤੀ ਵੱਧ ਕੇ 4610 ਤੱਕ ਪਹੁੰਚ ਚੁੱਕੀ ਹੈ ਤੇ ਇਸ ਦੇ ਵਿੱਚ ਹਜ਼ਾਰਾਂ ਮਿਆਦੀ ਕਰਮਚਾਰੀ ਸ਼ਾਮਲ ਨਹੀਂ ਹਨ, ਜਿਨ੍ਹਾਂ ਦੇ ਠੇਕੇ ਖਤਮ ਹੋ ਗਏ ਜਾਂ ਫਿਰ ਨਵੀਂਕਰਨ ਨਹੀਂ ਕੀਤੇ ਗਏ। ਇਸ ਦੇ ਨਾਲ ਹੀ Professional Institute of the Public Service of Canada ਯਾਨੀ ਕਿ PIPSC ਨੇ ਵੀ ਦੱਸਿਆ ਕਿ ਇਸ ਦੇ 1849 ਮੈਂਬਰਾਂ ਨੂੰ ਪਹਿਲਾਂ ਹੀ ਵਰਕਫੋਰਸ ਐਡਜਸਟਮੈਂਟ ਨੋਟਿਸ ਮਿਲ ਚੁੱਕੇ ਨੇ। ਯੂਨੀਅਨ ਦੇ ਪ੍ਰਧਾਨ ਸੀਨ ਔਰ ਰੀਲੀ ਦਾ ਕਹਿਣਾ ਹੈ ਕਿ ਕਰਮਚਾਰੀ ਇਸ ਅਚਾਨਕ ਬਣੀ ਅਨਿਸ਼ਚਿਤਤਾ ਦੇ ਨਾਲ ਕਾਫੀ ਤਣਾਅ ਦੇ ਵਿੱਚ ਨੇ ਅਤੇ ਯੂਨੀਅਨ ਸਲਾਹਕਾਰ ਉਹਨਾਂ ਦੀ ਮਦਦ ਕਰ ਰਹੇ ਨੇ। PSAC ਦੇ ਅਨੁਸਾਰ ਇਹ ਨੋਟਿਸ ਕਈ ਮਹੱਤਵਪੂਰਨ ਸੰਘੀ ਵਿਭਾਗਾਂ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਪ੍ਰਭਾਵਿਤ ਕਰ ਰਹੇ ਨੇ, ਜਿਨ੍ਹਾਂ ਵਿੱਚ Public Services and Procurement Canada, Shared Services Canada, Statistics Canada ਤੇ ਟ੍ਰੈਜ਼ਰੀ ਬੋਰਡ ਸਕੱਤਰੇਤ ਸ਼ਾਮਲ ਨੇ।